ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਇੱਕ ਜਮਾਂ ਹੀ ਸੌਖਾ ਤੇ ਆਸਾਨ ਜਿਹਾ ਕੰਮ ਕਰਨ ਲੱਗੇ ਸੀਗੇ। ਕਦੇ ਕਦੇ ਆਪਾਂ ਨੂੰ ਵੀ ਐਂ ਹੋ ਜਾਂਦਾ ਵੀ ਚਲੋ ਵਧੀਆ ਹਨਾ, 2 ਮਿੰਟਾਂ 'ਚ ਕੰਮ ਨਿਬੜ ਜੇ, ਉਸ ਤੋਂ ਬਾਅਦ ਭਾਵੇਂ ਕੋਈ ਪੇਟ ਖਰਾਬ ਹੀ ਹੋ ਜੇ, ਦੇਖੀ ਜਾਊਗੀ ਹਨਾ। ਕੇਰਾਂ ਆਪਾਂ ਬਹੁਤ ਹੀ ਸੌਖਾ ਤੇ ਆਹ ਬਾਹਲਾ ਹੀ ਆਸਾਨ ਕੰਮ। ਮੈਂ ਕੱਲ੍ਹ ਗਈ ਉੱਥੋਂ ਰਾਸ਼ਨ ਰੂਸ਼ਨ ਘਰ ਦਾ ਲੈਣ ਵਾਸਤੇ ਤੇ ਉੱਥੇ ਦੇਖਿਆ ਤੇ ਆ ਡੱਬੇ ਜਿਹੇ ਪਏ, ਕਹਿੰਦੇ ਇਹ ਹੈ ਜੀ veg biryani, ਜਿਹੜੀ ਕਿ ਸਬਜ਼ੀਆਂ ਨਾਲ ਤਿਆਰ ਹੁੰਦੀ ਹੈ। ਮੈਂ ਕਿਹਾ ਚਲੋ ਆਪਾਂ ਵੀ ਟੇਸਟ ਕਰਕੇ ਦੇਖ ਲੈਂਦੇ ਹਾਂ, ਗਾਂਹ ਗਿਆਂ ਨੂੰ ਆਪਾਂ ਨੂੰ ਪੁੱਛ ਲਿਆ ਹਨਾ, ਤਾਂ ਕੀ ਦੱਸਾਂਗੇ ਵੀ ਕੀ ਖਾਧਾ ਤੇ ਕੀ ਪੀਤਾ। ਚਲੋ ਮੈਂ ਕਿਹਾ ਦੇਖਦੇ ਆ, ਇਹਦੇ ਉੱਤੇ ਲਿਖਿਆ ਹੁੰਦਾ ਕਾਗਜ਼ ਜੇ ਤੇ ਬਸ ਵੀ ਇਹਨਾਂ ਨੂੰ ਉਬਾਲੋ, ਉੱਤੇ ਤਾਂ ਕੀ ਲਿਖਿਆ ਆਪਾਂ ਨੂੰ ਪਤਾ ਹੀ ਹੈ ਇੰਨਾ ਕੁ ਤਾਂ ਵੀ ਇਹਨੂੰ ਪਾਣੀ ਪਾਓ ਕੜਾਹੀ ਦੇ ਵਿੱਚ ਤੇ ਇਹਨਾਂ ਨੂੰ ਚੌਲਾਂ ਨੂੰ ਉਬਾਲ ਲਓ ਤੇ ਸਾਰਾ ਸਮਾਨ ਤਿਆਰ ਕੀਤਾ ਕਰਾਇਆ। ਮੈਂ ਕਹਿੰਦੀ ਹਾਂ ਭੋਰਾ ਹੀ ਨਹੀਂ ਔਖਾ ਹੋਣਾ ਪਿਆ। ਹੁਣ ਬਾਅਦ 'ਚ ਔਖੇ ਹੋਵਾਂਗੇ ਤਾਂ ਦੇਖੀ ਜਾਊ, ਪਰ ਕੇਰਾਂ ਔਖੇ ਨਹੀਂ ਹੋਣਾ ਹੋਇਆ ਪਿਆ। ਆਹ ਦੇਖੋ ਤੁਸੀਂ, ਮੈਨੂੰ ਲੱਗਦਾ ਇੱਕ ਪੈਕਟ ਦੇ ਵਿੱਚ ਇੱਕ ਕੌਲੀ ਹੈ ਤੇ ਆਪਣੇ ਸੁੱਖ ਨਾਲ ਟੱਬਰ ਦਾ ਕੰਮ ਹੈ ਤੇ ਸਾਰੇ ਆਏ ਵੇ ਆ, ਸਾਰੇ ਬੱਚਾ ਤੇ ਬੱਚਾ ਪਾਰਟੀ ਸਾਰੀ ਇੱਥੇ ਤਿਆਰ ਦੀ ਹੈ ਹੁਣ। ਤੇ ਆਹ ਦੇਖੋ ਤੁਸੀਂ, ਮੈਂ ਆਖਿਆ ਚੱਲ ਇਹ ਦੋ ਕੌਲੀਆਂ ਬਣਾ ਲੈਂਦੇ ਹਾਂ, ਇੱਕ ਤਾਂ ਪਾਤੀ ਜੀ ਤੇ ਇੱਕ ਆਪਾਂ ਹੋਰ ਤਿਆਰ ਕਰ ਲੈਂਦੇ ਹਾਂ ਹਨਾ, ਇਹ ਦੋ ਹੋ ਜਾਣਗੀਆਂ। ਦੋ ਤਿਆਰ ਕਰਕੇ ਆਪਾਂ ਇਹਦੇ ਵਿੱਚ ਕੀ ਕਰਨਾ, ਚੌਲਾਂ ਦਾ ਪਾ ਕੇ ਕੌਲੀਆਂ ਦੇ ਵਿੱਚ ਪਾ ਦਿਓ ਜੀ ਪਾਣੀ। ਠੀਕ ਹੈ ਜੀ। ਇਹ ਜੇ ਮਤਲਬ ਆਪਾਂ ਕੁੱਕਰ 'ਚ ਬਣਾਈਏ ਨਾ ਤੇ ਫਿਰ ਆਪਾਂ ਨੂੰ ਦੁੱਗਣਾ ਪਾਣੀ ਪਾਉਣਾ ਪੈਂਦਾ, ਜੇਕਰ ਆਪਾਂ ਕੜਾਹੀ 'ਚ ਪਾਈਏ ਤਾਂ ਆਪਾਂ ਨੂੰ ਚੌਗਣਾ ਪਾਣੀ ਪਾਉਣਾ ਪੈਂਦਾ। ਧਿਆਨ ਰੱਖਿਓ, ਦੋ ਕੌਲੀਆਂ ਤਾਂ ਆਪਾਂ 8 ਕੌਲੀਆਂ ਪਾਣੀ ਦੀਆਂ ਪਾਈਆਂ ਨੇ। ਜੇ ਕਿਤੇ ਆਪਾਂ ਬਣਾਉਂਦੇ ਕੁੱਕਰ ਦੇ ਵਿੱਚ ਸੀਟੀ ਲਵਾਉਂਦੇ ਤਾਂ ਫਿਰ ਆਪਾਂ ਨੂੰ 4 ਕੌਲੀਆਂ ਪਾਣੀ ਦੀਆਂ ਪਾਉਣੀਆਂ ਪੈਂਦੀਆਂ, ਡਬਲ ਹੋ ਜਾਂਦਾ ਹੈ ਨਾ। ਅਤੇ ਆਪਾਂ ਮਿਣ ਕੇ ਪਾਤੀਆਂ ਭਾਈ 8 ਕੌਲੀਆਂ ਅਤੇ ਹੁਣ ਦੇਖੋ ਇਹ ਤਿਆਰ ਹੁੰਦੀ। ਮੈਂ ਕਹਿੰਦੀ ਹਾਂ ਕਿਆ ਬਾਤਾਂ, ਜਦੋਂ ਖਾਵਾਂਗੇ ਫਿਰ ਪਤਾ ਲੱਗੂ ਬਈ ਖਾਧੀਆਂ ਹੋਣਗੀਆਂ, ਤੁਸੀਂ ਰੋਜ਼ ਖਾਂਦੇ ਹੋਵੋਗੇ। ਖੈਰ ਮੈਂ ਐਂ ਨਹੀਂ ਕਹਿੰਦੀ ਹੈ ਨਾ, ਬਹੁਤ ਐਡਵਾਂਸ ਆ ਲੋਕ, ਇਹੋ ਜਿਹੀ ਗੱਲ ਨਹੀਂ, ਪਰ ਬਈ ਮੈਂ ਆਹ ਜਿਹੜੀ ਆਹ ਬਣਿਆ ਬਣਾਇਆ ਪੈਕਟ ਜਾਂ ਮੈਂ ਤਾਂ ਘਰੇ ਹੀ ਬਣਾਉਣੀ ਹੁੰਦੀ ਹਾਂ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਪਾ ਕੇ, ਜਿਵੇਂ ਕੋਈ ਆਲੂ ਗੋਭੀ ਮਟਰ ਪਾ ਲਏ ਹੈ ਨਾ। ਅਤੇ ਮੈਂ ਨਹੀਂ ਕਦੇ ਵੀ ਆਹ ਬਣਿਆ ਬਣਾਇਆ ਮਸਾਲਾ ਜਿਹਾ ਲਿਆਂਦਾ ਅਤੇ ਨਾ ਹੀ ਕਦੇ ਤਿਆਰ ਕੀਤਾ ਕਰਾਇਆ ਬਣਾਇਆ। ਪਹਿਲੀ ਵਾਰ ਕਰਨ ਲੱਗੀ ਹਾਂ, ਉਹੀ ਤੁਹਾਡੇ ਨਾਲ ਸਾਂਝਾ ਕਰਨ ਲੱਗੀ ਹਾਂ। ਇਹਦੇ ਵਿੱਚ ਨਾ ਲੌਂਗ ਇਲਾਇਚੀਆਂ ਵੀ ਦਿੰਦੇ ਆ ਜੀ। ਆਹ ਦੇਖੋ ਤੁਸੀਂ, ਇੱਕ ਪੈਕਟ 'ਚ ਇੱਕ ਪੈਕਟ ਸੀਗਾ ਇੱਕ ਡੱਬੇ ਜਿਹੇ ਦੇ ਵਿੱਚ ਲੈ ਦਾਲਚੀਨੀ ਹੈ ਅਤੇ ਹੋਰ ਕੀ ਹੈ ਇਹਦੇ ਵਿੱਚ, ਛੋਟੀ ਇਲਾਇਚੀ ਅਤੇ ਤੇਜ਼ ਪੱਤਾ ਅਤੇ ਮੈਂ ਕਹਿੰਦੀ ਹਾਂ ਸ਼ਾਇਦ ਕੋਈ ਇੱਕ ਦੋ ਕਾਲੀਆਂ ਮਿਰਚਾਂ ਹੋਣਗੀਆਂ ਭਾਈ। ਆਹ ਸਮਾਨ ਜਿਹਾ ਇਹਦੇ ਵਿੱਚ ਅਤੇ ਆਹ ਦੂਜਾ ਵੀ ਖੋਲ੍ਹ ਲੈਂਦੇ ਆਪਾਂ, ਦੋਵਾਂ ਦੇ ਹਿੱਸੇ ਦਾ ਪਾ ਦਈਏ ਹੈ ਨਾ। ਹੁਣ ਮੈਨੂੰ ਲੱਗਦਾ ਆਪਾਂ ਨੂੰ ਘਰੋਂ ਵੀ ਕੁਛ ਨਾ ਕੁਛ ਤਾਂ ਸਮਾਨ ਪਾਉਣਾ ਪਊ। ਚੱਕੋ ਜੀ, ਆਪਾਂ ਪਾਤੀਆਂ ਆਹ ਟਿੱਟਣਾ ਜਿਹੀਆਂ ਵਿੱਚ ਚਾਰ। ਤੁਸੀਂ ਐਂ ਨਾ ਸੋਚ ਲਿਓ ਵੀ ਕੋਕਰੇਚ ਜੇ ਕੀ ਪਾਤੇ ਆਂਟੀ ਨੇ ਹੈ ਨਾ, ਇਹ ਭੱਜੀਆਂ ਫਿਰਦੀਆਂ ਹੀ ਲੱਗਦੀਆਂ ਵੱਡੀਆਂ ਇਲਾਇਚੀਆਂ ਨੇ। ਆਪਾਂ ਇਹਨੂੰ ਦਿੱਤਾ ਜੀ ਢੱਕ ਤੇ ਢੱਕ ਕੇ ਹੁਣ ਹੋ ਜਾਣਾ ਇਹਨੇ ਤਿਆਰ। ਆਹ ਦੇਖੋ ਤੁਸੀਂ, ਵਧੀਆ ਲੈ ਦੱਸ ਉਹਨਾਂ ਨੂੰ ਲਾਤਾ ਇਹਨੇ ਖੂੰਜੇ, ਜਿਹੜੇ ਪੱਤੇ ਪੁੱਤੇ ਪਾਏ ਸੀ ਸਭ ਇੱਕ ਪਾਸੇ ਲੱਗੇ ਪਏ ਨੇ ਵਿਚਾਰੇ ਉੱਬਲ ਉੱਬਲ ਕੇ ਹੈ ਨਾ, ਅਤੇ ਇਹਨਾਂ ਨੂੰ ਤਾਂ ਜਮਾਂ ਹੀ ਉਹਨੇ ਪਾਸੇ ਕਰਤਾ। ਅਤੇ ਆਹ ਹੁਣ ਆਪਾਂ ਕੜਛਾ ਜਿਹਾ ਲੈ ਲਿਆ ਇਹ ਦੰਦਰਾਲੀ ਜੀ, ਜਿਹਦੇ ਨਾਲ ਕਿ ਆਪਾਂ ਉਹ ਇਹ ਊਂ ਤਾਂ ਚਾਰ ਚੂਰ ਕੱਢਣ ਵਾਲੀ ਅਤੇ ਆਹ ਗੁਲਗੁਲੇ ਗਲਗਲੇ ਜੇ ਉਹ ਚੱਕ ਕੇ ਉਹ ਪੈ ਜਾਂਦੇ ਨੇ ਵਿੱਚ ਇਹਦੇ। ਅਤੇ ਮੈਂ ਆਖਿਆ ਚੱਲ ਅੱਜ ਆਪਾਂ ਇਹ ਚੌਲਾਂ 'ਚ ਫੇਰ ਲੈਂਦੇ ਹਾਂ ਅਤੇ ਇਹ ਵਿੱਚ ਦੀ ਇਹ ਪਾਣੀ ਜਿਹਾ ਨਿਕਲੀ ਜਾਊਗਾ ਇਹਨਾਂ ਦਾ। ਅਤੇ ਆਹ ਲਓ ਜੀ, ਆਹ ਉਹਨਾਂ ਨੇ ਦਿੱਤੀ ਹੈ ਜੀ ਵਿੱਚ ਸਬਜ਼ੀ ਸੋਇਆਬੀਨ ਦੀ।
ਠੀਕ ਹੈ ਜੀ, ਇਹ ਸੋਇਆਬੀਨ ਦੀ ਸਬਜ਼ੀ ਆ। ਮੈਂ ਕਹਿੰਦੀ ਹਾਂ ਦੇਖੋ ਅੱਜ ਬਣਦਾ ਕੀ ਹੈ ਇਹ। ਲਓ ਜੀ, ਆਪਾਂ ਇਹਦੇ ਵਿੱਚ ਪਾਤੀ ਜੀ ਸਬਜ਼ੀ ਤੇ ਕੱਟ ਕੁੱਟ ਕੇ ਆਪਾਂ ਦੋਨੇ ਹਿੱਸਿਆਂ ਦੀ ਪਾਤੀ ਜੀ, ਕਿਉਂਕਿ ਇੱਕ ਹਿੱਸੇ ਦੀ ਫਿਰ ਇਹ ਜ਼ਿਆਦਾ ਮਸਾਲਾ ਨਮਕੀਨ ਨਹੀਂ ਬਣਨਾ ਹੈਗਾ, ਤੇ ਆਪਾਂ ਦੋਨੇ ਹਿੱਸਿਆਂ ਦੀ ਭਾਈ ਇਹ ਪਾਤੀ। ਤੇ ਆ ਦੇਖੋ ਆਪਾਂ ਦਿੱਤੀ ਰਲਾ। ਹੁਣ ਇਹਨੂੰ ਸੇਕ ਸੂਕ ਲਵਾਉਣ ਦੀ ਕੋਈ ਲੋੜ ਨਹੀਂ, ਆਪਾਂ ਬੰਦ ਕਰਤਾ ਜੀ ਗੈਸ ਥੱਲਿਓ, ਸੇਕ ਲਵਾਉਣ ਦੀ ਕੋਈ ਲੋੜ ਨਹੀਂ ਹੈਗੀ ਹੁਣ। ਤੇ ਆਹ ਦੇਖੋ ਜੀ ਤੁਸੀਂ, ਤੇ ਇਹਨੂੰ ਆਪਾਂ ਕੀ ਕਰਨਾ, ਇਹਨੂੰ ਹਿਲਾ ਦੇਣਾ ਚੰਗੀ ਤਰ੍ਹਾਂ ਵਿੱਚ। ਮੈਂ ਕਹਿੰਦੀ ਹਾਂ ਇਹਦੇ ਕੜਛਾ ਜਿਹਾ ਆਹ ਘਸ ਮਸੋਲਾ ਜਿਹਾ ਕਰ ਦੇਣਾ ਹੈਗਾ। ਹੁਣ ਇਹ ਬਸ ਥਾਲਾਂ 'ਚ ਪਾਉਣੀ ਆ, ਹੋਰ ਕੁਛ ਨਹੀਂ ਕਰਨਾ। ਤਿਆਰ ਆ ਹੁਣ, ਇੱਕਦਮ ਤਿਆਰ ਦੀ ਆ ਇਹ। ਤੇ ਇੱਕ ਪੈਕਟ ਮਸਾਲੇ ਦਾ ਦਿੱਤਾ ਇਹਨਾਂ ਨੇ, ਇਹਦੇ ਵਿੱਚ ਦੋ ਪੈਕਟ ਆ ਜੀ, ਆਪਾਂ ਦੋਨੇ ਪਾ ਦਿੰਦੇ ਹਾਂ। ਕੰਜੂਸੀ ਨਹੀਂ ਕਰਨੀ ਆਪਾਂ, ਕੀ ਕਰਨਾ ਰੱਖ ਕੇ, ਵਿਚਾਰੀ ਦੇ ਵੰਡੇ ਦਾ ਸੀਗਾ, ਆਪਾਂ ਉਹ ਪੂਰੇ ਦਾ ਪੂਰਾ ਪਾਤਾ ਜੀ। ਆਹ ਲਓ, ਇਹ ਹੈਗਾ ਜੀ ਪਤਾ ਨਹੀਂ ਕੀ ਮੈਗੀ ਮਸਾਲਾ ਜਿਹਾ ਹੈ ਨਾ, ਇਹ ਵੀ ਵਿੱਚ ਪਾਤਾ ਆਪਾਂ। ਤੇ ਆਓ ਭਾਈ ਖਾਓ ਤੁਸੀਂ ਵੀ। ਤੇ ਤੁਸੀਂ ਜਿਹਨੇ ਜਿਹਨੇ ਪਹਿਲਾਂ ਖਾਧੀ ਹੈ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਂ ਭਾਈ ਪਹਿਲੀ ਵਾਰ ਖਾਧੀ ਹੈ, ਮੈਂ ਤੁਹਾਨੂੰ ਦੱਸਤਾ। ਆਪਾਂ ਓਹਲਾ ਨਹੀਂ ਰੱਖਦੇ ਨਾ, ਆਪਾਂ ਨੂੰ ਕੋਈ ਇਹੋ ਜਿਹੀ ਹੈਗੀ ਵੀ ਭਾਈ ਆਪਾਂ ਦੱਸਣਾ ਨਹੀਂ ਹੈਗਾ ਵੀ ਕਹਿਣਗੇ ਇਹਨੇ ਖਾਧਾ ਹੀ ਨਹੀਂ ਆਹ ਕੁਛ। ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ। ਆਹ ਦੇਖੋ ਜੀ, ਬਣ ਗਈ ਤੇ ਹੋ ਗਈ ਤਿਆਰ, ਤੇ ਆਪਾਂ ਦਿੰਦੇ ਹਾਂ ਢਾਹ ਕੇ, ਇਹਨੂੰ ਲਵਾਉਂਦੇ ਹਾਂ ਭਾਫ ਤੇ ਫਿਰ ਖਾਂਦੇ ਹਾਂ। ਓਕੇ।